ਤਾਂ ਬਟਾਲਾ ਵਿਖੇ ਗੁਰਦਾਸਪੁਰ ਰੋਡ ਗੁਰੂ ਨਾਨਕ ਸਕੂਲ ਦੇ ਨੇੜੇ ਚੋਰਾਂ ਦੇ ਵੱਲੋਂ ਇੱਕੋ ਰਾਤ ਦੇ ਵਿੱਚ ਤਿੰਨ ਦੁਕਾਨਾਂ ਦੇ ਤਾਲੇ ਤੋੜ ਕੇ ਨਕਦੀ ਗਾਇਬ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦਿਆਂ ਦੁਕਾਨਦਾਰ ਹਰਵਿੰਦਰ ਸਿੰਘ ਅਤੇ ਰਾਜਕੁਮਾਰ ਨੇ ਦੱਸਿਆ ਕਿ ਉਹਨਾਂ ਦੀਆਂ ਦੁਕਾਨਾਂ ਦੇ ਤਾਲੇ ਤੋੜ ਕੇ ਚੋਰਾਂ ਦੇ ਵੱਲੋਂ ਚੋਰੀ ਕੀਤੀ ਗਈ ਹੈ। ਉਹਨਾਂ ਕਿਹਾ ਹੈ ਕਿ ਉਹ ਦੁਕਾਨ ਦੇ ਉੱਪਰੋਂ ਬਾਈ ਸੌ ਰੁਪਏ, ਜਦਕਿ ਦੂਸਰੀ ਦੁਕਾਨ ਤੋਂ ਬਾਰਾਂ ਸੌ, ਤੀਸਰੀ ਦੁਕਾਨ ਉੱਪਰੋਂ ਪੰਦਰਾਂ ਹਜ਼ਾਰ ਦੀ ਨਕਦੀ ਚੋਰਾਂ ਵੱਲੋਂ ਗਾਇਬ ਕੀਤੀ ਗਈ ਹੈ। ਉਹਨਾਂ ਕਿਹਾ ਹੈ ਕਿ ਉਹਨਾਂ ਦੀਆਂ ਦੁਕਾਨਾਂ ਜੀਟੀ ਰੋਡ ਉੱਪਰ ਹਨ, ਲਾਗੇ ਬੈਂਕ ਹੈ, ਵੱਡੀਆਂ ਵੱਡੀਆਂ ਲਾਈਟਾਂ ਲੱਗੀਆਂ ਨੇ, ਪਰ ਤਾਂ ਵੀ ਉਹ ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਉਹਨਾਂ ਕਿਹਾ ਕਿ ਪਹਿਲਾਂ ਵੀ ਉਹਨਾਂ ਦੀਆਂ ਦੁਕਾਨਾਂ ਦੇ ਤਾਲੇ ਤੋੜੇ ਜਾ ਚੁੱਕੇ ਨੇ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ ਚੋਰਾਂ ਤੇ ਨੱਥ ਪਾਈ ਜਾਏ, ਉਹਨਾਂ ਨੂੰ ਇਨਸਾਫ ਦਿੱਤਾ ਜਾਏ। ਉੱਥੇ ਹੀ ਮੌਕੇ ਤੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਮੈਂ ਤੇ ਸੁੱਤਾ ਤੇ ਮੈਨੂੰ ਇੱਥੇ ਸਫਾਈ ਕਰਨ ਵਾਲੇ ਆ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਡੇ ਚੋਰੀ ਹੋ ਗਈ ਆ। ਜਦੋਂ ਮੈਂ ਆ ਕੇ ਦੇਖਿਆ ਵੀ ਤਿੰਨ ਦੁਕਾਨਾਂ ਦੇ ਤਾਲੇ ਟੁੱਟੇ ਸਾਡੇ, ਠੀਕ ਆ ਜੀ, ਤੇ ਖੜਿਆ ਕੋਈ ਕੈਸ਼ ਖੜਿਆ ਸਾਡਾ ਉਹਨਾਂ ਨੇ, ਠੀਕ ਹੈ ਜੀ, ਤਿੰਨਾਂ ਦੁਕਾਨਾਂ ਤੋਂ ਕੈਸ਼ ਹੀ ਗਿਆ ਵਾ।
ਕਿਹੜੀ ਕਿਹੜੀ ਦੁਕਾਨ ਆ ਜੀ ਉਹ?
ਸਾਡੀ ਟੇਲਰੀ ਮਟੀਰੀਅਲ ਆ, ਇੱਕ ਲਵਲੀ ਸਵੀਟ ਦੀ ਆ, ਇੱਕ ਨਾਈ ਦੀ ਆ। ਇਹ ਤੇ ਹਾਂਜੀ।
ਕਿੰਨਾ ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ?
ਮੇਰਾ ਤਾਂ ਮੈਂ ਕਹਾਂ ਵੀ ਬਾਰਾਂ ਤੋਂ ਸੋਲਾਂ ਸੌ ਰੁਪਇਆ ਆ ਨਾਈ ਦੀ ਦੁਕਾਨ ਦੇ ਸਾਡਾ ਪੰਦਰਾਂ ਹਜ਼ਾਰ ਰੁਪਇਆ ਵਾ, ਲਵਲੀ ਸਵੀਟ ਵਾਲੇ ਦਾ ਬਾਈ ਸੌ ਰੁਪਇਆ ਵਾ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹੋ ਚਾਹੁੰਦੇ ਆ ਕਿ ਬੰਦ ਹੋਣਾ ਚਾਹੀਦਾ। ਮੇਨ ਰੋਡ ਵਾ, ਸਾਹਮਣੇ ਬੈਂਕ ਵਾ, ਦਸ ਹੋਵੇ ਕੋਈ ਇੰਨੀਆਂ ਇੰਨੀਆਂ ਵੱਡੀਆਂ ਲਾਈਟਾਂ ਲੱਗੀਆਂ ਕਾਹਦੇ ਵਾਸਤੇ ਆ? ਉਹ ਮੇਨ ਰੋਡ ਤੇ ਮਹੱਲੇ ਦੇ ਸੁਣਿਆ ਮੇਰੇ ਦੂਜੀ ਵਾਰੀ ਟੁੱਟ ਗਏ ਆ, ਠੀਕ ਹੈ ਨਾ, ਇਹਦੇ ਵੀ ਦੂਸਰੇ ਟੁੱਟ ਗਏ ਨਾਈ ਦੇ ਵੀ।
ਜੀ।
ਪਹਿਲਾਂ ਨੁਕਸਾਨ ਹੋਇਆ ਸੀ?
ਪਹਿਲਾਂ ਵੀ ਹੋਇਆ ਸੀ ਮੇਰਾ, ਉਦੋਂ ਵੀ ਕੈਸ਼ ਹੀ ਗਿਆ ਸੀ ਮੇਰਾ, ਠੀਕ ਹੈ ਨਾ, ਤੇ ਇਹ ਕੰਮ ਬੰਦ ਹੋਣਾ ਚਾਹੀਦਾ ਵਾ।
ਲੱਗਦਾ ਨਹੀਂ ਜੇ ਕੈਸ਼ ਵੱਧ ਹੁੰਦਾ ਤੁਹਾਡਾ, ਗੱਲੇ ਛੱਡ ਜਾਂਦੇ ਤੇ ਵੱਧ ਨੁਕਸਾਨ ਸੀ।
ਮੈਂ ਨਾ ਭਾਜੀ ਮੇਰਾ ਹੋਰ ਜ਼ਿਆਦਾ ਨੁਕਸਾਨ ਆ, ਮੈਂ ਤੇ ਲੈ ਗਿਆ ਰਾਤੀ ਕੱਢ ਕੇ। ਮੈਂ ਝੂਠ ਮਾਰਾਂ? ਮੰਨ ਵੀ ਲੈਣਾ ਪੁਲਿਸ ਵਾਲਿਆਂ ਨੂੰ, ਵੀਰ ਵੀਰ ਹੋਣਾ ਨੇ ਵੀ ਹੋ ਸਕਦਾ ਕਿ ਉਹ ਕੈਸ਼ ਹੋਵੇ, ਠੀਕ ਹੈ ਨਾ। ਮੈਂ ਉਹ ਲੈ ਗਿਆ, ਮੇਰਾ ਸਿਰਫ ਬਾਰਾਂ ਤੋਂ ਸੋਲਾਂ ਸੌ ਰੁਪਈਆ, ਮੈਂ ਝੂਠ ਮਾਰਾਂ? ਠੀਕ ਹੈ, ਮੇਰੇ ਕੋਲ ਬੱਸਾਂ ਦਾ ਕੈਸ਼ ਹੁੰਦਾ ਨਾ, ਫਿਰ ਮੈਂ ਲੈ ਗਿਆ ਹਾਂ। ਅਜੇ ਵੀ ਟਿਕਟਾਂ ਅੰਦਰ ਪਈਆਂ, ਮੈਂ ਦਿਖਾ ਦਿੰਦਾ।
ਪੀਸੀਆਰ ਨਹੀਂ ਆਉਂਦੀ ਰਾਤ ਕਿਤੇ?
ਪੀਸੀਆਰ ਜੇ ਮਹਾਰਾਜ ਹੁੰਦੀ ਤੇ ਫਿਰ ਕਾਹਤੋਂ ਚੋਰੀ ਹੁੰਦੀ? ਇਹ ਵੀ ਗੱਲ ਹੈਗੀ, ਕਾਹਤੋਂ ਹੁੰਦੀ? ਉਹ ਵੀ ਮੇਨ ਰੋਡ ਤੇ, ਬੈਂਕ ਜੇ ਗਸ਼ਤ ਹੁੰਦੀ ਆ ਤਾਂ ਵੀ ਹੋ ਗਈ।
ਕੀ ਨਾਮ ਜੀ ਭਾਜੀ?
ਮੇਰਾ ਨਾਮ ਰਾਜ ਕੁਮਾਰ।
ਰਾਜਕੁਮਾਰ ਜੀ, ਕੀ ਹੋਇਆ ਅੱਜ?
ਇਹ ਦੁਕਾਨ ਤੇ ਰਾਤ ਨੂੰ ਬੰਦ ਕਰਕੇ ਗਏ ਆ ਤੇ ਰਾਤ ਨੂੰ ਪਤਾ ਨਹੀਂ ਕਿਹੜੇ ਵੇਲੇ ਆਣ ਕੇ ਤਾਲੇ ਤੁਲੇ ਤੋੜ ਕੇ, ਰੁਪਈਆ ਪੰਦਰਾਂ ਹਜ਼ਾਰ ਹੈਗਾ ਇਹ ਗੱਲੇ 'ਚ ਪਿਆ ਵਾ, ਉਹ ਕਿਰਾਇਆ ਕੋਈ ਅੱਗੇ ਤੇ ਆਪਣੇ ਦੁਕਾਨ ਦਾ ਕਿਰਾਇਆ ਔਰ ਸਮਾਨ ਸਮੂਨ ਲਿਆਉਣ ਵਾਸਤੇ ਰੱਖਿਆ ਵਾ ਸੀ, ਉਹ ਮੌਕੇ ਕੱਢ ਕੇ ਲੈ ਗਏ ਆ।
ਜੀ। ਕਿੰਨੀਆਂ ਦੁਕਾਨਾਂ ਦੀ ਚੋਰੀ ਹੋਈ ਹੈ?
ਤਿੰਨ ਦੁਕਾਨਾਂ ਦੀ ਹੈ।
ਟੋਟਲ ਕਿੰਨੀ ਕਿੰਨੇ ਕਿੰਨਾ ਕੁ ਨੁਕਸਾਨ ਹੋਇਆ ਕਿੰਨਾ ਦੁਕਾਨਾਂ ਦਾ?
ਨੁਕਸਾਨ ਹੁਣ ਆਪਣੀ ਆਪਣੀ ਦੁਕਾਨ ਦਾ ਪਤਾ, ਹੁਣ ਸਾਨੂੰ ਆਪਣੀ ਦੁਕਾਨ ਦਾ ਪਤਾ, ਉਹ ਪੰਦਰਾਂ ਹਜ਼ਾਰ ਹੈਗਾ ਹੀ ਲੈ।
ਤੁਹਾਡੇ ਪਹਿਲਾਂ ਟੁੱਟੇ ਤਾਲੇ ਤੁਹਾਡੇ?
ਹਾਂਜੀ।
ਪਹਿਲਾਂ ਟੁੱਟੇ ਤੁਹਾਡੇ ਤਾਲੇ? ਪਹਿਲਾਂ ਟੁੱਟੇ ਸੀ?
ਪਹਿਲਾਂ ਵੀ ਕਦੇ ਚੋਰੀ ਹੋਈ ਹੈ?
ਅੱਗੇ ਵੀ ਹੋਈ ਹੈ ਤਿੰਨ ਵਾਰੀ, ਆ ਤੀਜੀ ਵਾਰੀ ਹੋਈ ਹੈ।
ਕੀ ਕਹਿਣਾ ਚਾਹੁੰਦੇ ਹੋ?
ਇਹਦੇ ਤੇ ਮੰਗ ਇਨਸਾਫ ਮਿਲਣਾ ਚਾਹੀਦਾ ਵਾ ਦੁਕਾਨਦਾਰਾਂ ਨੂੰ।
ਤੇ ਉਹਨਾਂ ਦੀ ਜਿਹੜੀ ਆਪਣੇ ਨੁਕਸਾਨ ਆ ਉਹ ਭਰਪਾਈ ਕਰਨੀ ਚਾਹੀਦੀ ਹੈ।
ਬੜੀ ਤੀਜੀ ਵਾਰੀ ਚੋਰੀ ਹੋਈ ਹੈ, ਫਿਰ ਵੀ ਪੰਦਰਾਂ ਹਜ਼ਾਰ ਕੈਸ਼ ਰੱਖ ਕੇ ਤੁਸੀਂ ਗਲਤੀ ਨਹੀਂ ਕੀਤੀ ਕਿ ਪੰਦਰਾਂ ਹਜ਼ਾਰ?
ਤੀਜੀ ਵਾਰੀ ਕੈਸ਼ ਹੀ, ਤੀਜੀ ਵਾਰੀ ਵੀ, ਪਹਿਲਾਂ ਵੀ ਕੈਸ਼ ਹੀ ਖੜਿਆ ਜਾਣਾ।
ਕੀ ਮਸਲਾ ਹੈ?
ਅੱਜ ਨਾ ਇੱਕ ਦਰਖਾਸਤ ਮਿਲੀ ਹੈ ਸਾਨੂੰ ਜੀ ਕਿ ਹਰਵਿੰਦਰ ਸਿੰਘ, ਇਹਦੀ ਟੇਲਰਿੰਗ ਮਟੀਰੀਅਲ ਦੀ ਦੁਕਾਨ ਆ, ਤੇ ਰਾਜਕੁਮਾਰ ਦੀ ਹੇਅਰ ਕਟਿੰਗ ਦੁਕਾਨ ਆ ਜੀ, ਤੇ ਜੋਗਿੰਦਰਪਾਲ ਦੀ ਲਵਲੀ ਸਵੀਟ ਗੁਰੂ ਨਾਨਕ ਨਗਰ ਬਟਾਲਾ ਗੁਰਦਾਸਪੁਰ ਰੋਡ ਤੇ ਦੁਕਾਨਾਂ ਨੇ ਤਿੰਨ। ਤੇ ਰਾਤ ਸਮੇਂ ਕਹਿੰਦੇ ਨੇ ਵੀ ਚੋਰਾਂ ਨੇ ਸਾਡੀਆਂ ਦੁਕਾਨਾਂ ਦੇ ਤਾਲੇ ਤੋੜ ਕੇ ਤੇ ਸਾਡੇ ਅੰਦਰੋਂ ਜਿਹੜੀ ਨਕਦੀ ਪਈ ਸੀ ਕੋਈ ਥੋੜ੍ਹੀ ਥੋੜ੍ਹੀ, ਉਹ ਚੋਰੀ ਕਰਕੇ ਲੈ ਗਏ ਨੇ ਜੀ।
ਜੀ। ਟੋਟਲ ਕਿੰਨਾ ਕੁ ਨੁਕਸਾਨ ਹੋਇਆ ਜੀ ਤਿੰਨਾਂ ਦੁਕਾਨਾਂ ਦਾ?
ਤੇ ਤਿੰਨਾਂ ਨੁਕਸਾਨਾਂ ਦਾ ਆਪਣੇ ਜੋਗਿੰਦਰਪਾਲ ਜੀ ਕਹਿੰਦੇ ਬਾਈ ਸੌ ਰੁਪਇਆ ਨਿਕਲਿਆ ਸਾਡਾ ਜੀ, ਤੇ ਰਾਜਕੁਮਾਰ ਕਹਿੰਦੇ ਆ ਪੰਦਰਾਂ ਹਜ਼ਾਰ ਰੁਪਇਆ ਕਟਿੰਗ ਵਾਲੇ ਜੀ, ਤੇ ਹਰਵਿੰਦਰ ਸਿੰਘ ਕਹਿੰਦੇ ਬਾਰਾਂ ਸੌ ਰੁਪਇਆ ਸਾਡੇ ਗੱਲੇ 'ਚ ਜੀ।
ਜੀ।
ਇਹ ਨੁਕਸਾਨ ਆ, ਬਾਕੀ ਸਮਾਨ ਕੋਈ ਨਹੀਂ ਖੜਿਆ ਉਹਨਾਂ ਤੇ ਕੋਈ ਨਹੀਂ, ਤਫਤੀਸ਼ ਕਰ ਰਹੇ ਆ ਜੀ ਤੇ ਆਪਾਂ ਜਲਦ ਤੋਂ ਜਲਦ ਚੋਰਾਂ ਨੂੰ ਫੜ ਕੇ ਤੇ ਨਹੀਂ ਨਹੀਂ, ਕੋਈ ਨਹੀਂ ਜੀ, ਇੱਥੇ ਕੈਮਰਾ ਆਈ ਕੋਈ ਨਹੀਂ ਲੱਗੇ ਤੇ ਕੋਈ ਇਹਨਾਂ ਸੀਸੀਟੀਵੀ ਫੁਟੇਜ ਨਹੀਂ ਦਿੱਤੀ ਕੋਈ ਆਪਾਂ ਨੂੰ।
ਉਹ ਸੀਸੀਟੀਵੀ ਆਈ ਜੇ? ਉਹ ਸੀਸੀਟੀਵੀ ਫੁਟੇਜ ਵੀ ਆਈ?
ਫਿਰ ਵੀ ਕੋਈ ਗੱਲ ਨਹੀਂ ਜੀ, ਆਪਾਂ ਬਰੀਕੀ ਨਾਲ ਜਾਂਚ ਕਰਾਂਗੇ, ਜੋ ਵੀ ਤੱਥ ਸਾਹਮਣੇ ਆਉਣਗੇ ਕਾਰਵਾਈ ਕਰਾਂਗੇ।